ਜਿਉਣੇ ਮੌੜ ਦੇ ਭਰਾ ਕਿਸ ਨੇ ਮੌੜ ਨੂੰ ਚੌਧਰੀ ਅਹਿਮਦ ਡੋਗਰ ਨੇ ਫੜਾਇਆ ਸੀ ਤੇ ਪੁਲਿਸ ਕਿੱਥੋਂ ਦੀ ਫੜਨ ਗਈ ਸੀ? ਆਹ ਸ਼ਹਿਰ ਦੀ, ਯਾਨੀ ਕਿ ਬੁਢਲਾਡੇ ਸ਼ਹਿਰ ਦੀ। ਅੱਜ ਬੁਢਲਾਡੇ ਸ਼ਹਿਰ ਦੇ ਵਿੱਚ ਆਇਆ, ਇੱਥੇ ਤੁਹਾਨੂੰ ਇੱਕ ਸਭ ਤੋਂ ਖਾਸ ਚੀਜ਼ ਦਿਖਾਉਣੇ ਆ। ਇੰਡੀਆ ਦਾ ਨੰਬਰ 1 ਬ੍ਰਾਂਡ ਬਣ ਚੁੱਕਿਆ ਸਿਆਮਾ, ਤੇ ਸਿਆਮਾ ਅਤਰ ਦੀਆਂ ਸਾਰੀਆਂ ਪਰਫਿਊਮ ਇਤਰ ਦੀਆਂ ਵੈਰਾਈਟੀਆਂ ਇੱਥੇ ਬੁਢਲਾਡਾ ਸ਼ਹਿਰ 'ਚ ਆ ਚੁੱਕੀਆਂ ਨੇ। ਲਾਲਾ ਜੀ।
ਹਾਂ ਸਰਪੰਚ।
ਜਿਵੇਂ ਆਹ 3 ml ਦੀ ਸ਼ੀਸ਼ੀ ਇੱਕ ਕਿੰਨੇ ਦੀ ਹੈਗੀ?
ਇਹ 300 ਦੀ ਹੈ ਸਰਪੰਚ, ਓਰੀਜਨਲ ਹੈ ਇਹ।
ਜੇ ਇਕੱਠੀਆਂ ਕਿਸੇ ਨੇ ਪੰਜ ਲੈਣੀਆਂ ਹੋਣ?
ਫਿਰ ਆਪਾਂ ਆਫਰ ਲਾ ਦਾਂਗੇ ਇਹਦੇ ਵਿੱਚ।
ਖੁਸ਼ਬੂਆਂ ਜਿਹੜੀਆਂ ਮਰਜ਼ੀ ਭਰਾ ਲੇ।
ਹਾਂ, ਜਿਹੜੀ ਮਰਜ਼ੀ ਖੁਸ਼ਬੂ, ਹਰ ਇੱਕ ਤਰ੍ਹਾਂ ਦੀ ਖੁਸ਼ਬੂ ਆਪਣੇ ਕੋਲੇ।
ਜਿਵੇਂ ਪਰਫਿਊਮ ਵੀ ਮਿਲ ਜਾਣਗੇ?
ਹਾਂ, ਪਰਫਿਊਮ ਵੀ ਮਿਲ ਜਾਂਦੇ ਨੇ ਸਰਪੰਚ ਇਹ।
ਜਿਹੜੇ ਸਲਮਾਨ ਖਾਨ ਹੋਰੀਂ ਵਰਤਦੇ ਨੇ, ਉਹ ਆ ਗਈਆਂ।
ਇਹ ਚੀਜ਼ ਫਿਰ ਅਸਲੀ ਹੈ, ਜਿਹਨੇ ਲਾ ਲਈ ਨਾ ਫਿਰ।
ਘਰ ਨੂੰ ਮਹਿਕਾਉਣ ਵਾਲੀ ਬਖੂਰਦਾਨੀ ਆ ਬਈ, ਇਹਦੇ ਵਿੱਚ ਬਖੂਰ ਦੀ ਲੱਕੜ ਰੱਖੋ, ਇੱਕ ਕੋਲਾ ਆ ਜਾਂਦਾ, ਕੋਲਾ ਪਾ ਕੇ ਤੁਹਾਡਾ ਘਰ ਸਾਰਾ ਮਹਿਕਣ ਲੱਗ ਜੂਗਾ।
ਆ ਏਸੀ ਵਾਲਾ ਆ ਗਿਆ ਸਰਪੰਚ।
ਕਾਰ 'ਚ ਟੰਗਣ ਵਾਲਾ।
ਹਾਂ, ਜਮੂਰੂ ਜਿਹਾ ਏਸੀ ਦੇ ਮੂਹਰੇ ਟੰਗ ਦੋ।
ਹਾਂ।
ਦੇਖੀਂ ਫਿਰ ਖੁਸ਼ਬੂ ਆਉਂਦੀ।
ਇਹ 'ਚ ਇੱਕ ਤੁਪਕਾ ਪਾ ਦਿਓ, ਤੁਹਾਡੀ ਕਾਰ ਆ ਮਹਿਕਣ ਲੱਗ ਜੂ। ਮਿਲੂ ਕਿੱਥੋਂ ਸਾਰਾ ਕੁਝ ਇਹ? ਸਿਆਮਾ ਅਤਰ ਦੀ ਬ੍ਰਾਂਚ ਬੁਢਲਾਡਾ ਤੋਂ। ਜੇ ਨਹੀਂ ਟਾਈਮ ਆਉਣ ਦਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਮਾਰ ਦਿਓ, ਜਿਹੜੀ ਮਰਜ਼ੀ ਖੁਸ਼ਬੂ ਘਰੇ ਬੈਠੇ ਦੇਸਾਂ ਵਿਦੇਸਾਂ 'ਚ ਮੰਗਾ ਸਕਦੇ ਹੋਗੇ। ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਨੂੰ ਜ਼ਰੂਰ ਭੇਜ ਦਿਓ ਜਿਨ੍ਹਾਂ ਤੋਂ ਮੁਸ਼ਕ ਜਿਹੀ ਮਾਰਦੀ ਰਹਿੰਦੀ ਆ, ਬਸ ਆਹ ਵਰਤਣ।
ਜਿਹੜੇ ਉਰੇ ਆਉਣਾ ਚਾਹੁੰਦੇ, ਆਧਾਰ ਦੇ ਬਿਲਕੁਲ ਸਾਹਮਣੇ ਥਾਣੇ ਵਾਲਾ ਰੋਡ ਵੱਜਦਾ ਸਰਪੰਚ ਇਹ।
ਦੇਖੋ ਰੌਣਕਾਂ ਲੱਗੀਆਂ ਪਈਆਂ ਨੇ, ਵੀਡੀਓ ਬਣਾਉਣ ਲੱਗਿਆ ਤਾਂ ਰੋਕਿਆ ਵੀ ਖੜ ਜਾਓ 10 ਮਿੰਟ, ਵੀਡੀਓ ਬਣਾ ਲਈਏ।
ਲੋਟੋ ਚੁੰਨੂ ਮੁੰਨੂ।
ਆ ਜਾਓ ਸਾਰੇ ਅੰਦਰ, ਵੀਡੀਓ ਬਣ ਗਈ।
ਆ ਜਾਓ ਕਰਾਂ ਸਾਰੇ ਜਾਣੇ।